ਬਿਲਕੁਲ ਗਲਤ ਹੈ ਜੀ ਬਿਲਕੁਲ ਹੀ ਇਦਾਂ ਹੀ ਅਸੀਂ ਨੇ ਖੇਦੀ ਕਰਦੇ ਆ ਕਿਸੇ ਵੀ ਪਰਿਵਾਰ ਦੀ ਪ੍ਰਾਈਵੇਟ ਜਿਹੜੀ ਸੇਫਟੀ ਉਹਨਾਂ ਨੂੰ ਦੇਖਣਾ ਚਾਹੀਦਾ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਸੋਸ਼ਲ ਮੀਡੀਆ ਤੇ ਚਲਾਉਣਾ ਚਾਹੀਦਾ ਇਹ ਜਿਹੜੇ ਟੁਕੜ ਵਿੱਚ ਪੱਤਰਕਾਰ ਐ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕੀ ਆਪਦੀ ਭੈਣ ਦੀ ਜਾਂ ਕਿਸੇ ਦੀ ਹੋਰ ਕੋਈ ਇਹ ਖਬਰ ਚਲਾ ਸਕਦੇ ਆ ਵੀ ਅਸੀਂ ਸਾਡੀ ਭੈਣ ਨੂੰ ਤੀਜਾ ਮਹੀਨਾ ਲੱਗਿਆ ਸਾਡੀ ਮਾਤਾ ਨੂੰ ਚੌਥਾ ਲੱਗਿਆ ਸਾਡੀ ਘਰ ਵਾਲੀ ਨੂੰ ਪੰਜਵਾ ਲੱਗ ਕੇ ਕੀ ਇਦਾਂ ਦੀ ਖਬਰਾਂ ਚਲਾ ਦੇਣਗੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਸ਼ਰਮ ਦੀ ਗੱਲ ਹੁੰਦੀ ਹੈ ਸ਼ਰਮ ਇਹਨਾਂ ਨੂੰ ਹੈ ਨਹੀਂ ਠੀਕ ਹੈ ਸਾਨੂੰ ਕੌੜੇ ਸ਼ਬਦ ਕਈ ਵਾਰੀ ਬੋਲਣੇ ਪੈ ਜਾਂਦੇ ਅਸੀਂ ਬੋਲ ਵੀ ਦਿੰਨੇ ਆ ਪਸਾਉਣੇ ਵੀ ਆ ਪਰ ਕਈ ਵਾਰੀ ਸਾਨੂੰ ਮਜਬੂਰ ਕਰ ਦਿੰਦੇ ਹੁਣ ਇਹਨਾਂ ਨੇ ਮਜਬੂਰ ਕਰਤਾ ਅਸੀਂ ਬੋਲਣਾ ਨਹੀਂ ਚਾਹੁੰਦੇ ਨਾ ਹੀ ਬਾਈਬਲ ਕੌਰ ਸਿੰਘ ਹੋਰੀਏ ਇਸ ਚੀਜ਼ ਤੇ ਕੋਈ ਬੋਲਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਬੋਲਾਂਗੇ ਇਹ ਗੱਲ ਵਧੂਗੀ ਇਹਦਾ ਵਧਾਉਣ ਦਾ ਕੋਈ ਤੁਕ ਨਹੀਂ ਅਸੀਂ ਇੱਧਰ ਪੈ ਨਹੀਂ ਬੇਨਤੀ ਕਰਦੇ ਆ ਵੀ ਜਿਨੇ ਵੀ ਇਹ ਚ ਖਬਰਾਂ ਚਲਾਈਆਂ ਉਹ ਇਹਨੂੰ ਜਲਦੀ ਤੋਂ ਜਲਦੀ ਡਿਲੀਟ ਕਰ ਦੇਣ ਜਿਹੜੀ ਕੋਈ ਗੱਲ ਆਉਗੀ ਜਾਂ ਸਾਹਮਣੇ ਆਉਗੀ ਉਹ ਥਮਾਂ ਉਂ ਤੇ ਆ ਜੂਗੀ ਸਭ ਨੂੰ ਪਤਾ ਲੱਗ ਜਾਊਗਾ ਬਿਨਾਂ ਤੁਕੀਆਂ ਬੇਮਤਲੀਆਂ ਜਿਹੜੀਆਂ ਗੱਲਾਂ ਉਹ ਨਹੀਂ ਕਰਨੀ ਚਾਹੀਦੀ ਕੀ ਇਹ ਪੰਜਾਬ ਦੇ ਮੁੱਦੇ ਆ ਕੀ ਇਹ ਪੰਜਾਬ ਦਾ ਮੁੱਦਾ ਠੀਕ ਹੈ ਸਿੱਧੂ ਦੇ ਫੈਨ ਨੂੰ ਇਹ ਸਭ ਨੂੰ ਆਸ ਹੈ ਵੀ ਇਹਨਾਂ ਦੇ ਘਰੇ ਕੋਈ ਬੱਚਾ ਹੋਵੇ ਸਾਰੇ ਖੁਸ਼ੀਆਂ ਭਰ ਦਿਨ ਜਿਹੜਾ ਦੁਬਾਰਾ ਆਵੇ ਪਰ ਇਹਦਾ ਇਹ ਮਤਲਬ ਤਾਂ ਨਹੀਂ ਹੈ ਯਾਰ ਵੀ ਤੁਸੀਂ ਜਰ ਕੱਲ ਨੂੰ ਉਹ ਦਵਾਈ ਲੈਣ ਜਾਣ ਕਿਸੇ ਹੋਰ ਕੰਮ ਕਰਕੇ ਕੋਈ ਬੁਖਾਰ ਹੋ ਗਿਆ ਕੋਈ ਫਿਰ ਦੋਗ ਗਿਆ ਕਿਉਂ ਸਿੱਧੂ ਦੇ ਡੈਡੀ ਦੇ ਸਟੈਂਟ ਪਏ ਹੋਇਆ ਸਾਰਾ ਸਰੀਰ ਦੇ ਵਿੱਚ ਸਟੀਲ ਹੀ ਸਟੀਲ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਹੈ ਹਸਪੀਟਲ ਜਾਣਾ ਮੈਂ ਨਾ ਉੱਥੇ ਕੀ ਇਹ ਕੈਮਰੇ ਲੈ ਕੇ ਆ ਜਾਣਗੇ ਜੀ ਕੀ ਹੋ ਗਿਆ ਕੀ ਚੱਲ ਰਿਹਾ ਇਹਨਾਂ ਨੂੰ ਤਾਂ ਸ਼ਰਮ ਹੀ ਨਹੀਂ ਹੈਗੀ ਬਿਲਕੁਲ ਵੀ ਇਹਨਾਂ ਨੂੰ ਅਸੀਂ ਤਾੜਨਾ ਵੀ ਦਿੰਦੇ ਆ ਵੀ ਕੱਲ ਨੂੰ ਇਹ ਨਾ ਹੋਵੇ ਵੀ ਸਸੀ ਕਿਉਂਕਿ ਮੇਰੇ ਸਾਡੇ ਮੌਲਿਕ ਅਧਿਕਾਰ ਆਰਟੀਕਲ 21 ਦੇ ਮੁਤਾਬਕ ਜਿਹੜਾ ਕੋਈ ਕਿਸੇ ਦਾ ਅਧਿਕਾਰ ਹੁੰਦਾ ਹੈ ਵੀ ਉਹਨੂੰ ਕੋਈ ਸੋਸ਼ਲ ਮੀਡੀਆ ਤੇ ਨਹੀਂ ਕੋਈ ਪਰਸਨਲ ਚੀਜ਼ ਨੂੰ ਪਾ ਸਕਦਾ ਇਹ ਮੈਨੂੰ ਮੇਰਾ ਅਧਿਕਾਰ ਹੈ ਆਰਟੀਕਲ 21 ਦੇ ਤਹਿਤ ਮੈਨੂੰ ਇਹ ਮੌਲਿਕ ਅਧਿਕਾਰ ਮਿਲੇ ਹੋਇਆ ਇਹਦੇ ਵਿੱਚ ਜੇ ਮੈਂ ਕੋਈ ਇਹਨਾਂ ਤੇ ਪਟੀਸ਼ਨ ਪਾਦਾ ਤਾਂ 2 ਸਾਲ ਦੀ ਸਜ਼ਾ ਹੈ ਠੀਕ ਹੈ ਉਹ ਪਰਿਵਾਰ ਨਹੀਂ ਬੋਲਦਾ ਇਹਦਾ ਇਹ ਮਤਲਬ ਤਾਂ ਨਹੀਂ ਹੈ ਵੀ ਤੁਸੀਂ ਸਿਰੇ ਸਿਰ ਚੜੀ ਜਾਓ ਗਾਂ ਦੀ ਗਾਂ ਤੁਸੀਂ ਫੋਟੋਆਂ ਲਏ ਐਡਿਟਡ ਕਰਕੇ ਹੋਰ ਚੀਜ਼ਾਂ ਕਰ ਕਰਕੇ ਤੁਸੀਂ ਗੰਦਮੰਦ ਜਿਹੜਾ ਇਹਦੇ ਉੱਤੇ ਪਾਉਣ ਲੱਗ ਗਏ ਇਹ ਸੋਨੂੰ ਇਹ ਰਖਵਾ ਮੇ ਭਗਤ ਨੇ ਪਹਿਣਗੇ ਹੁਣ ਅਸੀਂ ਬੇਨਤੀ ਕਰਦੇ ਆਂ ਕਿ ਜਿਹਦੇ ਜਿਹਦੇ ਕੋਲ ਵੀ ਇਹ ਖਬਰ ਆਉਣੀ ਇਹਨੂੰ ਗਰੀਟ ਮਾਰ ਦਿੱਤਾ ਜਾ ਜੀ ਜਿਹੜੀ ਪੱਤਰਕਾਰ ਦੇ ਨੇ ਸ਼ਰਮੀ ਲਾ ਲਈ ਜਮਾ ਸੰਘ ਹੀ ਰਹਿ ਗਈ ਜਮਾ ਮਤਲਬ ਜਿਹੜੇ ਜਿਹੜੇ ਬਹੁਤ ਸਾਰੇ ਤੁਹਾਡੇ ਵਰਗੇ ਪੱਤਰਕਾਰ ਚੰਗੇ ਵੀ ਹੈਗੇ ਨੇ ਜਿਹੜਾ ਜਿਹੜੇ ਕੀ ਸਾਡਾ ਪਰਿਵਾਰ ਦਾ ਸਾਥ ਵੀ ਦਿੰਦੇ ਨੇ ਉਹਨਾਂ ਦੀਆਂ ਖਾਬੂਂਦੇ ਨੇ ਤੇ ਜਿਹੜੇ ਟਕੜਾਰ ਪੱਤਰਕਾਰਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਜਿਹਨੇ ਜਿੰਨਾ ਕੋਲੇ ਖਬਰਾਂ ਚਲਾਈਆਂ ਉਹਨਾਂ ਨੇ ਡੀਲ ਕਰ ਦਿਓ ਨਹੀਂ ਆਰਟੀਕਲ ਤੁਹਾਨੂੰ ਦੱਸੀ ਸਾਡੇ ਭਰਾ ਨੇ ਉਹਦੇ ਤਹਿਤ ਕਾਨੂੰਨ ਦੇ ਤਹਿਤ ਉਹਨੂੰ ਖਿੱਚਣਾ ਪਊਗਾ ਤਾਂ ਅਸੀਂ ਬੇਨਤੀ ਕਰਦੇ ਮੈਨੂੰ ਛੇਤੀ ਡੀਲੀਟ ਮਾਰ ਦਿਓ ਪਰਿਵਾਰ ਨੂੰ ਬਹੁਤ ਵੱਡਾ ਕੰਨ ਦਾ ਮਤਲਬ ਦੁੱਖ ਹੈ ਇਸ ਗੱਲ ਦਾ ਤਾਂ ਜਿੰਨਾਂ ਜਿੰਨਾਂ ਨੇ ਇਹ ਚਾਗਲ ਪਣਾ ਕੀਤਾ ਤਾਂ ਉਹ ਇਸ ਖਮਾਜਾ ਭੁਗਤ ਲੈਣਗੇ ਫਿਰ ਆਪਣੇ ਬਾਜ਼ ਆ ਜਾਈ ਗੱਮਾਂ ਤੋਂ ਤਾਂ ਅਸੀਂ ਬੇਨਤੀ ਨਾਲ ਵੀ ਕਰਾਂਗੇ ਜੇ ਤੁਸੀਂ ਉਸ ਪਰਿਵਾਰ ਦੀ ਇਹ ਦਿਖਾ ਸਕਦੇ ਹੋ ਤਾਂ ਆਪਦੇ ਪਰਿਵਾਰ ਦਾ ਵੀ ਦਿਖਾ ਦਿਓ ਵੀ ਸਾਡੀ ਮੈਡੀਕਲ ਵਾਲੀ ਨੂੰ ਕਿੰਨਾ ਮਹੀਨਾ ਲੱਗਿਆ ਜਾਂ ਤੇਰੀ ਭੈਣ ਨੂੰ ਕਿਹੜਾ ਮਹੀਨਾ ਲੱਗਿਆ ਉਹ ਸੋਸ਼ਲ ਤੇ ਕਰ ਦਿਓ ਫਿਰ ਅਸੀਂ ਬੰਨ ਲਾਗੇ ਹਾਂ ਠੀਕ ਹੈ ਓਕੇ ਹੈ